ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਕਰਨੀ ਨਾਮਾ ਉਹਦੀ ਸੰਥਿਆ ਕਰਨੀ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਕਰਨੀ ਨਾਮਾ ਜੋ ਮੱਕੇ ਵਿੱਚ ਕਾਜੀ ਰੁਕਨਦੀਨ ਦੇ ਨਾਲ ਰੁਕਨਦੀਨ ਨਾਲ ਹੋਇਆ। ਨਾਨਕ ਆਖੇ ਰੁਕਨਦੀਨ ਸੱਚਾ ਸੁਨਹੁ ਜਵਾਬ, ਪੜੈ ਸੁਣੈ ਜੋ ਪ੍ਰੀਤ ਕਰ ਛੁਟੈ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਪਾਤਸ਼ਾਹ ਸਿਉ ਜੁਧ ਕਰੂੰ ਬਹੁ ਬਾਰ। ਟੁਕ ਬਲ ਆਪਣਾ ਦੇ ਕੈ ਭੇਜ ਦਿਆਂਗਾ ਸਿੰਘ, ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ। ਦੇਖ ਉਹਨਾਂ ਵੱਲ ਘਟਸੀ ਭੂਲ ਗਿਆ ਨਿਫੰਦ, ਆਗੇ ਪੈਦਾ ਕਿਉ ਕੀਓ ਭਲਾ ਨ ਕੋ ਕੀਓ ਗੋਬਿੰਦ। ਅਲੋਪ ਹੋਵਾਂਗਾ ਰਾਜ ਦੇ ਮਨ ਥਾਪੋ ਗੋਬਿੰਦ, ਬਚਨ ਪਾਲ ਨਹੀਂ ਸਕੇਂਗੇ ਬਹੁਤ ਪੜੈ ਗੋ ਜਗ। ਬਚਨ ਪਾਲ ਨਹੀਂ ਸਕੇ ਸਕੇਂਗੇ ਬਹੁਤ ਪੜੈ ਗੋ ਜੰਗ। ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ, ਬਰਨ ਚਾਰ ਕਾ ਏਕ ਰੂਪ ਦੇਖ ਕਰੂੰ ਮੈਂ ਆਪ। ਮਾਝੇ ਵਿੱਚ ਹੋਸਨੀ ਲੂਟੈਂਗੇ ਲਾਹੌਰ, ਪੋਠੋਹਾਰ ਕੋ ਸੋਧ ਕੇ ਫਿਰ ਲੈ ਲੇਵੇਂਗੇ ਪਸੌਰ। ਇਹ ਧਿਆਨ ਰੱਖਣਾ ਕਿ ਇਹਨਾਂ ਦੇ ਵਿੱਚ ਸਾਰੇ ਜਿਹੜੇ ਕਨੌੜੇ ਆ ਰਹੇ ਨੇ ਤੇ ਪੈਰ ਵਿੱਚ ਬਿੰਦੀ ਆ ਰਹੀ ਹੈ। ਦਸਮ ਗ੍ਰੰਥ ਦੇ ਵਿੱਚ ਪੈਰ ਵਿੱਚ ਬਿੰਦੀ ਵੀ ਆਉਂਦੀ ਹੈ ਤੇ ਅਧਕ ਵੀ ਲੱਗਾ ਆਉਂਦਾ ਹੈ। ਚੌਂਕੀ ਅਟਕ ਬਹਾਲ ਕੇ ਖੋਲੇ ਖੈਬਰ ਤੰਗ, ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੀ ਮੁਲਕ ਹਜ਼ਾਰਾਂ ਸੋਧ ਕੇ ਕੰਧਾਰ ਕੂਚ ਕਰੇਹ। ਬਲਖ ਬੁਖਾਰਾ ਸਾਧ ਕੇ ਫਿਰ ਲੇਵੇਂ ਸਿੰਧ ਬਲੋਚ, ਉਨ ਮੁਲਕੋਂ ਕੋ ਜੀਤ ਕੇ ਜ਼ਬਤ ਕਰੇ ਸਭ ਲੋਗ। ਮੱਕਾ ਮਦੀਨਾ ਰੂਮ ਕੋ ਮਰਹੱਟਾ ਭੀਲ ਫਰੰਗ, ਦੱਖਣ ਪੂਰਬ ਹਿੰਦ ਕੇ ਜੀਤ ਕਰੇਂਗੇ ਜੰਗ। ਦਿੱਲੀ ਤਖਤ ਪਰ ਬਹਿਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ। ਉਹਦੇ ਹਸਤ ਲੋ ਹਮੀ ਹੈ ਅਵਰ ਨਾ ਰਹਿਸੀ ਕੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਣ, ਆਗਿਆ ਚੱਲੇ ਪੰਥ ਕੀ ਖਾਏ ਨਾ ਜਮ ਕੀ ਬਾਣ। ਫੌਜ ਫਿਰੇ ਅਕਾਲ ਦੀ ਮੱਕੜੀ ਨਿਆਈ ਹੋਏ, ਨੀਲਾ ਬਾਨਾ ਪਹਿਰ ਕੇ।
ਨੀਲਾ ਬਾਨਾ ਪਹਿਰ ਕੇ ਅਵਰ ਨ ਦੀਸੇ ਕੋਏ। ਸੁਨਹੁ ਕਾਜੀ ਰੁਕਨ ਦੀਨ ਸਿੰਘ ਕਰੇਂਗੇ ਰਾਜ, ਮਲੇਸ਼ ਸੇਖ ਖਪ ਜਾਏਂਗੇ ਪੀਰ ਮੁਰੀਦ ਸੁਹਾਬ। ਇੱਕੋ ਨਾਮ ਸਭ ਜਪੇਂਗੇ ਤਬ ਵੇਖਣ ਆਵੇ ਆਪ, ਬੇਈਮਾਨ ਕਛੂਮਤੀ ਦੇਖ ਨ ਸਕੇ ਪ੍ਰਤਾਪ। ਰਈਅਤ ਹੋਏ ਸਭ ਮਿਲੇਂਗੀ ਸੂਬੇ ਥਾਪੇ ਆਪ ਧਰਤੀ ਦੇਵੇ ਅੰਨ ਧਨ, ਪਰਬਤ ਦੇਂਗੇ ਲਾਲ ਮੇਵੇ ਸਭ ਤਰ ਦੇਂਗੇ। ਵੇਖੇ ਆਪ ਅਕਾਲ ਵਾਹਿਗੁਰੂ ਸਭ ਜਪੈਂਗੇ ਮੁਕਤ ਆਪਣੀ ਜਾਨ। ਧਰਮਸਾਲ ਬਹੁ ਹੋਏਂਗੀ ਛਪੈ ਮਸੀਤ ਕੁਰਾਨ, ਪ੍ਰਗਟ ਹੋਏ ਆਪ ਪ੍ਰਭੂ ਹਰ ਮੰਦਰ ਮੇ ਆਏ, ਨਾਮ ਕਹਾਵੈ ਵਾਹਿਗੁਰੂ ਸਿੰਘ ਮਿਲੇ ਤਬ ਪਤਾਏ। ਸੱਚਾ ਪੁਰਖ ਅਖਾਏ ਕੇ ਦਿੱਲੀ ਬੈਠਾ ਆਏ, ਪਾਤਸ਼ਾਹੀ ਸੁਖ ਸਿਉ ਕਰੇ ਵੈਰੀ ਰਹੇ ਨਾ ਕਰ ਕਾਏ। ਜਿੱਧਰ ਦੇਖੇ ਖਾਲਸਾ ਕੰਪੇ ਚੌਦਾਂ ਲੋਏ, ਚੌਦਾਂ ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ। ਮਾਇਆ ਇਕੱਠੀ ਕਰਕੇ ਦੇਹੋਂ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਨਾਨਕ ਆਖੀ ਰੁਕਨ ਦੀਨ ਇਹ ਵਰਤੇਗੀ ਰੀਤ, ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸਿਉ ਪ੍ਰੀਤ। ਦੋਈ ਫਿਰੇ ਅਕਾਲ ਦੀ ਨਿੰਦਕ ਟਿਕੇ ਨਾ ਕੋਏ, ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੇ ਜੋਏ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸਰਨ ਜੋ ਹੋਏ। ਸੋ ਸੰਗਤ ਜੀ, ਇਹ ਕਰਨੀ ਨਾਮਾ ਹੈ। ਅੱਜ ਦੀ ਆਪਾਂ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।